ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਸੁਖਵੀਰ ਸਿੰਘ ਬਾਦਲ ਔਰ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਮੱਥਾ ਲਾਇਆ ਉਹਨਾਂ ਦੀ ਅੱਜ ਹਾਲਤ ਕੀ ਹੈ ਇਹ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਨਾਲ ਹੀ ਨਾਲ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਉਹ ਲੀਡਰ ਜਿਹੜੇ ਹਾਲੇ ਵੀ ਸ੍ਰੀ ਅਕਾਲ ਤਖਤ ਦੇ ਨਾਲ ਮੱਥਾ ਲਾਈ ਬੈਠੇ ਨੇ ਔਰ ਆਪਣੇ ਆਪ ਨੂੰ ਪੰਜਾਬ ਦੇ ਲੀਡਰ ਦੱਸਦੇ ਨੇ ਅੱਜ ਤੁਹਾਨੂੰ ਇੱਕ ਨਰਪਖ ਕਰਾਂਗੇ ਕਿ ਉਸ ਬੰਦੇ ਦਾ ਕੀ ਬਣਿਆ ਜਿਨੇ ਇੰਦਰਾ ਗਾਂਧੀ ਦੇ ਸਮੇਂ ਅਕਾਲ ਤਖਤ 'ਤੇ ਅਟੈਕ ਕਰਨ ਦੇ ਵਿੱਚ ਪਹਿਲ ਦੇ ਆਧਾਰ 'ਤੇ ਹਮਲਾ ਕਰ ਦਿੱਤਾ ਸੀ ਤਾਂ ਹੁਣ ਬਲੂਸਟਾਰ ਤੋਂ ਲੈ ਕੇ ਬਾਦਲਾਹ ਤੱਕ ਦੀ ਕਹਾਣੀ ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਯਾਨੀ ਇੰਦਰਾ ਗਾਂਧੀ ਵੇਲੇ ਕੁਲਦੀਪ ਸਿੰਘ ਬਰਾੜ ਇੱਕ ਬਹੁਤ ਵੱਡੇ ਆਫੀਸਰ ਜਿਨ੍ਹਾਂ ਨੇ ਅਕਾਲ ਤਖਤ ਦੇ ਉੱਤੇ ਹਮਲਾ ਕਰਨ ਦੀ ਪਹਿਲ ਦੇ ਆਧਾਰ 'ਤੇ ਕੋਸ਼ਿਸ਼ ਕੀਤੀ ਔਰ ਅਕਾਲ ਤਖਤ ਨੂੰ ਢਾ ਦਿੱਤਾ ਗਿਆ ਔਰ ਉਸ ਦੇ ਨਾਲ ਹੀ ਨਾਲ ਪੰਜਾਬ ਦੇ ਅੰਦਰ ਉਸ ਵਕਤ ਸਰਕਾਰ ਕੀ ਦੀ ਹੈ ਅਕਾਲੀਆਂ ਦੀ ਸਰਕਾਰ ਅਕਾਲੀਆਂ ਦੀ ਸਰਕਾਰ ਹੁੰਦੀ ਹੈ ਪੰਜਾਬ ਦੇ ਅੰਦਰ ਔਰ ਉਹਦੇ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਵੀ ਸ਼ਮੂਲੀਅਤ ਦੇ ਵਿੱਚ ਹੀ ਮੌਜੂਦ ਸੀ ਜਦੋਂ ਪੰਜਾਬ ਦੇ ਵਿੱਚ ਇੰਦਰਾ ਗਾਂਧੀ ਦੁਆਰਾ ਇਹ ਅਟੈਕ ਕਰਵਾਇਆ ਗਿਆ ਤੁਹਾਨੂੰ ਲੱਗਦਾ ਕਿਸੇ ਨੂੰ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਬਿਨਾਂ ਪੁੱਛੇ ਉਹ ਅਟੈਕ ਹੋਇਆ ਹੋਵੇ ਔਰ ਅੱਜ ਮੈਂ ਤੁਹਾਨੂੰ ਇੱਕ ਸਬੂਤ ਦਿਖਾਉਣ ਜਾ ਰਿਹਾ ਹਾਂ ਕੁਲਦੀਪ ਸਿੰਘ ਬਰਾੜ ਦਾ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਮੱਥਾ ਲਾਇਆ ਉਹਦੀ ਹਾਲਤ ਕੀ ਹੈ ਇਹ ਜਦੋਂ ਸਮਝ ਲੈਣ ਸਾਡੇ ਪੰਜਾਬ ਦੇ ਲੀਡਰ ਉਸ ਤੋਂ ਬਾਅਦ ਹੀ ਅਕਾਲ ਤਖਤ ਦੇ ਨਾਲ ਮੱਥਾ ਨਾਉਣ ਦੀ ਔਰ ਉਥੋਂ ਦੀ ਗੋਲਕਾਂ ਦਾ ਜਿਹੜਾ ਪੈਸਾ ਉਹ ਖਾਣ ਦੀ ਕੋਸ਼ਿਸ਼ ਕਰਨ ਤਾਂ ਹੁਣ ਕੁਲਦੀਪ ਸਿੰਘ ਬਰਾੜ ਆਪਣੇ ਸਮੇਂ ਦੇ ਬਹੁਤ ਵੱਡੇ ਅਫੀਸਰ ਜਿਨ੍ਹਾਂ ਨੇ ਅਕਾਲ ਤਖਤ ਨੂੰ ਢਵਾਇਆ ਇੰਦਰਾ ਗਾਂਧੀ ਦੀ ਉਹਦੇ ਵਿੱਚ ਸਭ ਤੋਂ ਵੱਡੀ ਮੌਜੂਦਗੀ ਸੀ ਔਰ ਨਾਲ ਹੀ ਨਾਲ ਪ੍ਰਕਾਸ਼ ਸਿੰਘ ਬਾਦਲ ਦੇ ਟੈਲੀਫੋਨ ਇਧਰੋਂ ਪੰਜਾਬ ਦੇ ਅੰਦਰੋਂ ਜਾਂਦੇ ਸੀ ਕਿ ਤੁਸੀਂ ਅਕਾਲ ਤਖਤ ਤੇ ਅਟੈਕ ਕਰ ਸਕਦੇ ਹੋ ਕਿਉਂਕਿ ਉਹਦੇ ਵਿੱਚ ਇੱਕ ਇਹਨਾਂ ਦਾ ਹੀ ਬਣਾਇਆ ਹੋਇਆ ਚਰਨੈਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅਕਾਲ ਤਖਤ ਦੇ ਅੰਦਰ ਮੌਜੂਦ ਸੀ ਉਹਨਾਂ ਨੇ ਅਟੈਕ ਕਰਵਾਇਆ ਔਰ ਅਕਾਲ ਤਖਤ ਨੂੰ ਢਵਾ ਦਿੱਤਾ ਜਾਂਦਾ ਪਰ ਮੇਨ ਮਕਸਦ ਗੱਲ ਇਹ ਹੈ ਅੱਜ ਦੀ ਵੀਡੀਓ ਦੇ ਵਿੱਚ ਉਸ ਬੰਦੇ ਦੀ ਹਾਦਸਤ ਕੀ ਹੈ ਇਹ ਤੁਸੀਂ ਆਪ ਸੁਣੋਗੇ ਕਿ ਅਜ ਉਸ ਪਰਿਵਾਰ ਦੇ ਨਾਲ ਕੀ ਹੋਇਆ ਜਿਹੜੇ ਵੱਡੇ ਅਫਸਰ ਯਾਨੀ ਕੁਲਦੀਪ ਸਿੰਘ ਬਰਾੜ ਨੇ ਪਾਲ ਦੇ ਆਧਾਰ ਤੇ ਬਹੁਤ ਵੱਡਾ ਹਮਲਾ ਕਰਵਾ ਦਿੱਤਾ ਸਾਡੇ ਗੁਰੂ ਸਾਹਿਬਾਨ ਦੇ ਦਰਬਾਰ ਦੇ ਉੱਤੇ ਤਾਂ ਉਹੀ ਹਾਲਤ ਉਹਨਾਂ ਲੋਕਾਂ ਦੀ ਹੋਣ ਜਾ ਰਹੀ ਹੈ ਜਿਹੜੀ ਹਾਲਤ ਇਹਦੀ ਹੈ ਕਿੰਨੇ ਲੋਕਾਂ ਦੀ ਬਾਦਲਾਂ ਦੀ ਔਰ ਉਹਨਾਂ ਪੱਤਰਕਾਰਾਂ ਦੀ ਜਿਹੜੇ ਬਾਦਲਾਂ ਦੀ ਝੋਲੀ ਦੇ ਵਿੱਚ ਯਾਨੀ ਜੁੱਤੀ ਦੇ ਵਿੱਚ ਕਹਿ ਸਕਦੇ ਆ ਬਹਿ ਕੇ ਬੋਲਦੇ ਨੇ ਕਿਉਂ ਕਿਉਂਕਿ ਜਿਹੜੇ ਲੋਕ ਦੋਸ਼ੀ ਅਕਸਰ ਦੇ ਵਿੱਚ ਆਪਣੇ ਆਪ ਆਪਣੀ ਜ਼ੁਬਾਨ ਦੇ ਵਿੱਚੋਂ ਸਾਬਤ ਹੋ ਗਏ ਉਹਨਾਂ ਨੇ ਮੰਨ ਲਿਆ ਕਿ ਅਸੀਂ ਦੋਸ਼ੀ ਆ ਸਾਡੀਆਂ ਸਰਕਾਰਾਂ ਦੇ ਵਿੱਚ ਬਾਅਦ ਵੱਡੇ ਵੱਡੇ ਦੋਸ਼ ਅਸੀਂ ਕੀਤੇ ਨੇ ਪਰ ਫੇਰ ਵੀ ਬਾਦਲਾਂ ਨੂੰ ਲਿਆਉਣ ਦੀ ਪੰਜਾਬ ਦੇ ਅੰਦਰ ਬਾਅਦ ਵੱਡੇ ਪੱਧਰ ਦੇ ਉੱਤੇ ਕਈ ਪੱਤਰਕਾਰਾਂ ਨੇ ਪੁੱਛ ਤੇ ਅੱਗ ਲੱਗੀ ਆ ਕਿ ਅਸੀਂ ਸਰਕਾਰ ਬਾਦਲਾਂ ਦੀ ਬਣਾ ਦਈਏ ਚਾਹੇ ਝੂਠ ਬੋਲਣਾ ਪਵੇ ਚਾਹੇ ਗੁਰੂ ਦਾ ਹੀ ਕਿਉਂ ਨਾ ਮਜ਼ਾਕ ਉਡਾਉਣਾ ਪਵੇ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇੱਕ ਵੀਡੀਓ ਦਿਖਾਉਣ ਤੋਂ ਪਹਿਲਾਂ ਜੇਕਰ ਵਾਕਈ ਹੈਗਾ ਨਾ ਸੱਚ ਨਾ ਨ ਹੋਈ ਤਾਂ ਤੁਸੀਂ ਜੋ ਮਰਜ਼ੀ ਲਿਖ ਦਿਓ ਕਿਉਂ ਕਿ ਕੋ 328 ਰੁਪਿਆਂ ਦਾ ਇੱਕ ਮਾਮਲਾ ਚੱਲ ਰਿਹਾ ਪੰਜਾਬ ਦੇ ਵਿੱਚ ਉਸ ਮਾਮਲੇ ਦੀ ਖਬਰ ਕਿਸੇ ਵੀ ਪੱਤਰਕਾਰ ਨੇ ਬਾਦਲਾਂ ਦੇ ਪੱਤਰਕਾਰ ਜਿਹੜੇ ਖਾਸ ਕਰਕੇ ਮਲੇਂਦਰ ਸਿੱਧੂ ਵਰਗੇ ਇਹਨਾਂ ਨੇ ਖਬਰ ਨਹੀਂ ਲਾਈ ਸਿਰ ਤਾ ਸਿਰਫ ਮੁੱਖ ਮੰਤਰੀ ਦੇ ਖਰਾਬ ਔਰ ਬਾਦਲਾਂ ਦੇ ਹੱਕ ਦੇ ਵਿੱਚ ਖਬਰਾਂ ਲਾਈਆਂ ਤਾਂ ਹੁਣ ਪਹਿਲਾਂ ਤੁਸੀਂ ਕੁਲਦੀਪ ਸਿੰਘ ਬਰਾੜ ਦਾ ਵੀਡੀਓ ਸੁਣ ਲਓ ਉਹਦੇ ਨਾਲ ਹੋਇਆ ਕੀ ਹੈ ਅੱਜ ਉਹਨਾਂ ਦਾ ਪਰਿਵਾਰ ਕਿਵੇਂ ਖਤਮ ਹੋ ਗਿਆ ਔਰ ਕੀ ਨੇ ਉਹ ਕਿੱਥੇ ਨੇ ਆ ਸੁਣ ਲਓ ਉਸ ਤੋਂ ਬਾਅਦ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰਾਂਗੇ ਸੁਣੋ ਲਓ ਜੀ ਜੇਨਰਲ ਕਲਦੀਪ ਸਿੰਘ ਬਰਾੜ ਇਹ ਉਹ ਸ਼ਖਸ ਹੈ ਜਿਹਨੇ ਬੰਦੇ ਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਸਤੇ ਪਹਿਲ ਕਦਮੀ ਕੀਤੀ ਸੀ ਕੀਤੀ ਦਾ ਫਲ ਕਿਵੇਂ ਭੁਗਤਣਾ ਪੈਂਦਾ ਆਪਾਂ ਉਹ ਗੱਲ ਕਰਨ ਵਾਸਤੇ ਇਹ ਵੀਡੀਓ ਬਣਾ ਰਹੇ ਹਾਂ ਜਿਵੇਂ 84 ਚ ਭੀੜਨੇ ਸਿੱਖਾਂ ਦਾ ਕਤਲਿਆਮ ਕੀਤਾ ਸੀ ਉਸੇ ਤਰ੍ਹਾਂ ਦਾ ਪੁੱਤ ਗੋਆ ਦੇ ਵਿੱਚ ਸੀਗਾ ਤੇ ਭੀੜਨੇ ਅਗਲਾ ਕੇ ਸਾੜਦਾ ਸੀ ਤੇ Laash ਸਮੁੰਦਰ ਚ ਸੁੱਟਦੀ ਸੀ ਉਸ ਤੋਂ ਬਾਅਦ ਇਹਨਾਂ ਦੀ ਪਤਨੀ ਦੀ ਕੈਂਸਰ ਕਾਰਨ ਮੌਤ ਹੋ ਗਈ ਏਕੇ ਦੀ ਬੇਟੀ ਜਿਹਨੇ ਕਾਲੇ ਨਾਲ ਭੱਜ ਕੇ ਵਿਆਹ ਕਰਾ ਲਿਆ ਸੀ ਤੇ ਕੁਝ ਸਮੇਂ ਬਾਅਦ ਨਸ਼ੇ ਦੀ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋ ਗਈ ਤੇ ਆਪ ਖੁਦ ਵੀ ਕੈਂਸਰ ਦਾ ਮਰੀਜ਼ ਹੈ ਲੋਕਸ਼ੇਪ ਕੇ ਜਾਨ ਬਚਾ ਕੇ ਬਹੁਤ ਹੀ ਤਰਸਯੋਗ ਹਾਲਤ ਦੇ ਵਿੱਚ ਸਮਾਂ ਬਤੀਤ ਕਰ ਰਹੇ ਆਂ ਤੇ ਆਪਣੇ ਲਾਜ ਵਾਸਤੇ ਸਰਕਾਰ ਤੋਂ ਪੈਸਿਆਂ ਦੀ ਮੰਗ ਕੀਤੀ ਸੀ ਸਰਕਾਰ ਨੇ ਮਨਾਂ ਕਰਤਾ ਪੈਸੇ ਦੇਣ ਤੋਂ ਇਹ ਤੁਸੀਂ ਦੇਖੋ ਇਹ ਕਮਾਈ ਸੀ ਇਹਨਾਂ ਨੇ ਜਿਹੜੀ ਇਹਨਾਂ ਨੇ ਭਾਰਤ ਮਾਂ ਦਾ ਸਬੂਤ ਬਣ ਕੇ ਕੀਤੀ ਤਾਂ ਸੁਣ ਲਿਆ ਪੰਜਾਬ ਵਾਲਿਓ ਕੁਲਦੀਪ ਸਿੰਘ ਬਰਾੜ ਆਪਣੇ ਦੌਰ ਦੇ ਬਹੁਤ ਵੱਡੇ ਅਫਸਰ ਫੌਜ ਦੇ ਅੰਦਰ ਉਹਨਾਂ ਨੇ ਦਰਬਾਰ ਸਾਹਿਬ ਕੱਟਵਾ ਦਿੱਤਾ ਪਰ ਇੱਕ ਆਧਾਰਨ ਮੈਂ ਤੁਹਾਨੂੰ ਇਹਦੇ ਨਾਲ ਹੋਰ ਦੇਣ ਜਾ ਰਿਹਾ ਕੱਲਾ ਕੁਲਦੀਪ ਸਿੰਘ ਬਰਾੜ ਹੀ ਨਹੀਂ ਬਲਕਿ ਇੱਕ ਹੋਰ ਬੰਦੇ ਦੀ ਵੀਡੀਓ ਮੈਂ ਆਪਣੇ ਚੈਨਲ ਤੇ ਵੀ ਪਾਈ ਆ ਵੈਸੇ ਤੁਸੀਂ ਸਾਰੇ ਹੀ ਜਾਣਦੇ ਹੋ ਇੱਕ ਬੰਦੇ ਨੇ ਗੁਰੂ ਸਾਹਿਬ ਨੂੰ ਯਾਨੀ ਗੁਰੂ ਗੋਬਿੰਦ ਸਿੰਘ ਨੂੰ ਮਾਮਾ ਦੀਆਂ ਭੈਣਾਂ ਦੀਆਂ ਧੀਆਂ ਦੀਆਂ ਖੁਦ ਗੁਰੂ ਗੋਬਿੰਦ ਸਿੰਘ ਨੂੰ ਗਾਲ੍ਹਾਂ ਕੱਢ ਦਿੱਤੀਆਂ ਗਈਆਂ ਆਪਣੇ ਹੀ ਪੰਜਾਬ ਦੇ ਵਿੱਚੋਂ ਉਸ ਨੌਜਵਾਨ ਦੇ ਨਾਲ ਕੀ ਹੋਇਆ ਉਸ ਨੌਜਵਾਨ ਦੇ ਉੱਤੇ ਇੱਕ ਸਿੰਘ ਨੇ ਐਸਾ ਹਮਲਾ ਕੀਤਾ ਉਹਦੀ ਖੋਪੜੀ ਉਡਾ ਦਿੱਤੀ। ਯਾਨੀ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹ ਵੀ ਇੱਕ ਗੁਰੂ ਦਾ ਵਰਤਾਰਾ ਸੀ। 2-4 ਦਿਨਾਂ ਦੇ ਅੰਦਰ ਅੰਦਰ ਇਹ ਸਾਰਾ ਮਾਮਲਾ ਨਿਪਟਾਇਆ ਗਿਆ ਸੀ। ਤਾਂ ਹੁਣ ਇੱਥੇ ਸਮਝ ਲੈਣਾ ਸਾਨੂੰ ਇਹ ਚਾਹੀਦਾ ਸਾਡੇ ਪੰਜਾਬ ਦੇ ਜਿੰਨੇ ਵੀ ਲੀਡਰ ਨੇ ਉਹ ਚਾਹੇ ਸੁਖਬੀਰ ਸਿੰਘ ਬਾਦਲ ਹੋਣ, ਚਰਨਜੀਤ ਸਿੰਘ ਚੰਨੀ ਹੋਵੇ, ਕਾਂਗਰਸ ਦਾ ਕੋਈ ਵੀ ਲੀਡਰ ਹੋਵੇ ਇਹਨਾਂ ਸਾਰਿਆਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਗੁਰੂ ਦੇ ਨਾਲ ਮੱਥਾ ਨਾਉਣ ਦੀ ਗੱਲ ਅਰਦਾਤ ਤੇ ਸਿਆਸਤ ਕਰਨ ਦੀ ਗੱਲ ਸਭ ਤੋਂ ਵੱਡਾ ਅਮਰੋਲ ਸਿਆਸਤ ਦਾ ਜਿਵੇਂ ਕਿ 328 ਰੁਪਏ ਦਾ ਮਾਮਲਾ ਹੁੰਦਾ ਸੁਖਬੀਰ ਸਿੰਘ ਬਾਦਲ ਰਾਜਾ ਡੇਰਾ ਸਾਹਿਬ ਦੇ ਵਿੱਚ ਜਾ ਵਰਦੇ ਨੇ ਉੱਥੇ ਜਾ ਕੇ ਉਹਨਾਂ ਨੂੰ ਤਾਂ ਐ ਲੱਗਦਾ ਕਿ ਪਤਾ ਨਹੀਂ ਅਸੀਂ ਆਪਣੀ ਬਾਜੀ ਜਿੱਤਣ ਦੇ ਮਾਰੇ ਇੱਥੋਂ ਭਾਸ਼ਣ ਦੇ ਦਈਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕ ਖਲਾਫ ਹੋ ਜਾਣਗੇ ਪਰ ਦਰਅਸਲ ਦੇ ਵਿੱਚ ਇਹ ਵਰਤਾਰਾ ਇਹ ਸਾ ਵਰਤਣਾ ਆਉਣ ਵਾਲੇ ਸਮੇਂ ਦੇ ਅੰਦਰ ਇਹ ਸਾਰਾ ਕੁਝ ਉਲਟਾ ਹੋ ਜਾਣਾ ਜਿਹੜੇ ਵੀ ਬੰਦੇ ਨੇ ਗੁਰੂ ਦੇ ਨਾਲ ਮੱਥਾ ਰਾਇਆ ਨਾ ਉਹਦਾ ਕੱਖ ਨਹੀਂ ਲੈਣ ਦਿੱਤਾ ਐਸੇ ਕਰਕੇ ਲੋਕ ਬਾਦਲਾਂ ਦਾ ਮਜ਼ਾਕ ਵੀ ਉਡਾਰੇ ਨੇ ਕਿਉਂ ਕਿ ਹਰ ਸਿਮਰਤ ਕੋਰ ਬਾਦਲ ਨੇ ਇਹ ਗੱਲ ਕਹੀ ਸੀ ਕਹਿੰਦੀ ਜੇਕਰ ਬੇਅਦਵੀ ਅਸੀਂ ਕਰਵਾਈ ਹੋਵੇ ਜਾਂ ਅਸੀਂ ਕੁਝ ਵੀ ਕੀਤਾ ਹੋਵੇ ਪਰ ਸਾਡੇ ਸਾਡੇ ਪਰਿਵਾਰ ਦਾ ਕੱਖ ਨਾ ਰਵੇ ਪਰ ਅੱਜ ਹਾਲਤ ਕੀ ਹੈ ਇਹਦੇ ਸੁਬੀਸ਼ਨ ਬਾਦਲ ਖੁਦ ਹੀ ਮੰਨ ਚੁੱਕੇ ਕਈ ਵੀਡੀਓ ਦੇ ਵਿੱਚ ਕਿ ਸਾਡੀ ਹਾਲਤ ਆ ਹੋ ਗਈ ਹੈ ਕਿਉਂ ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਪਾਸੇ ਵੇਅ ਆਦਮੀਆਂ ਦੇ ਦੋਸ਼ੀ ਆਪਣੇ ਆਪ ਨੂੰ ਮੰਨਿਆ ਸੀ ਅਕਾਲ ਤੱਕ ਤੇ ਮੰਨਿਆ ਰਿਕਾਰਡ ਦੇ ਵਿੱਚ ਵੀਡੀਓ ਮੌਜੂਦ ਪਈਆਂ ਨੇ ਅਰ ਇਸੇ ਹੀ ਪ੍ਰਕਾਰ ਜਿਹੜੇ ਪੱਤਰਕਾਰ ਕਈ ਵਾਰ ਤੁਸੀਂ ਵੇਖਿਆ ਕੋਈ ਸਲਾਘਾਯੋਗ ਵੀ ਗੱਲ ਹੁੰਦੀ ਹੈ ਮੁੱਖ ਮੰਤਰੀ ਬਾਰੇ ਉਹ ਪੱਤਰਕਾਰ ਖਬਰ ਨਹੀਂ ਲਾਉਂਦੇ ਸਿਰਫ ਤੋਂ ਸਿਰਫ ਮੁੱਖ ਮੰਤਰੀ ਦੇ ਖਿਲਾਫ ਬਾਦਲਾਂ ਦੇ ਹੱਕ ਵਿੱਚ ਬਸ ਆਹਾ ਕੁਛ ਹੀ ਹੈ ਪਰ ਉਹਨਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਐ ਇੱਕ ਉਹਨਾਂ ਨੇ ਖਬਰ ਲਾਈ ਆ ਕੱਲ ਇੱਕ ਐਮਐਲਏ ਆ ਮੈਸਰ ਖਾਨੇ ਦਾ ਸੁਖਵੀਰ ਸਿੰਘ ਉਹਦਾ ਨਾਮ ਆ ਸ਼ਾਇਦ ਇਹ ਪਹਿਲਾਂ ਜਰਨੈਲ ਸਿੰਘ ਉਹ ਕੋਈ ਪ੍ਰਧਾਨ ਇਹਨਾਂ ਦੋਵਾਂ ਤੋਂ ਉਹਨਾਂ ਨੇ ਖਬਰ ਲਾ ਦਿੱਤੀ ਕਹਿੰਦੇ ਜੀ ਐਮਐਲਏ ਝਾੜੂ ਵਾਲਿਆਂ ਦੇ ਨੇ 30 ਲੱਖ ਰੁਪਏ ਦੇ ਕੇ ਕਿਸੇ ਨੂੰ ਪ੍ਰਧਾਨ ਵੀ ਦਿੱਤੀ ਐ ਹੁਣ ਤੁਸੀਂ ਇਹ ਖਬਰ ਲਾ ਦਿੱਤੀ ਹੋ ਆਪਣੇ ਆਪ ਨੂੰ ਕਹਿੰਦੇ ਅਸੀਂ ਨਿਰਪੱਖ ਆ ਕਾਹਦੇ ਨਿਰਪੱਖ ਹੋ ਉਹ ਖਬਰ ਤਾਂ ਲਾ ਦਿੱਤੀ ਚਲੋ ਠੀਕ ਆ ਬੰਦਾ ਮਾੜਾ ਐ ਚੜੂ ਵਾਲਾਂ ਦੇ ਬਾੜਾ ਐਮਐਲ ਪਰ ਜਿਹੜੇ ਬੰਦੇ ਨੇ 30 ਲੱਖ ਦੇ ਕੇ ਪ੍ਰਧਾਨਗੀ ਲਈ ਉਹ ਚੰਗਾ ਉਹਦੀ ਖਬਰ ਕਿਉਂ ਨਹੀਂ ਲਾਈ ਜਦੋਂ ਉਹ ਅਕਾਲੀਆਂ ਦਾ ਚਾਹ ਉਹ ਕਾਂਗਰਸ ਦਾ ਇਹਦੇ ਵਿੱਚ ਹਰ ਮਾਮਲੇ ਹੁੰਦੇ ਨੇ ਐਸ ਕਰਕੇ ਪੰਜਾਬ ਦੇ ਲੋਕਾਂ ਨੂੰ ਉਹ ਖਬਰ ਦਿਖਾਈ ਜਾਂਦੀ ਹੈ ਜਿਹੜੀ ਕਿ ਹੁੰਦੀ ਨਹੀਂ ਸੱਚ ਕਦੇ ਹੀ ਨਹੀਂ ਕੋਈ ਦਿਖਾਉਂਦਾ ਹੁਣ ਬਾਦਲਾ ਦੇ ਪੱਤਰਕਾਰ ਕੌਣ ਹੈ ਕਮੈਂਟਾਂ ਦੇ ਵਿੱਚ ਜਰੂਰ ਲਿਖਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਆਕੇ ਉਹਨ ਬੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੀ ਬੈਲ ਦੀ ਘੰਟੀ ਨੂੰ ਵਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ